ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ ਤੇ ਅਸੀਂ ਦੱਸ ਦਈਏ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਫਲਤਾ ਪ੍ਰਾਪਤੀ ਦੇ ਦੋ ਗੁਰਮੰਤਰ ਕਿਹੜੇ ਨੇ, ਕਿਹੜੇ ਉਹ ਦੋ ਗੁਰਮੰਤਰ ਨੇ ਅੱਜ ਆਪਾਂ ਤੁਹਾਨੂੰ ਦੱਸਾਂਗੇ, ਜਿਹਨੂੰ ਤੁਸੀਂ ਫੋਲੋ ਕਰ ਲਿਆ ਤੇ ਤੁਸੀਂ ਜੇ ਲਾਈਫ ਦੇ ਵਿੱਚ ਤੁਹਾਨੂੰ ਕੋਈ ਏਦਾਂ ਦੀ ਤਾਕਤ ਨਹੀਂ ਜਿਹੜੀ ਸਫਲ ਵਿਅਕਤੀ ਬਣਨ ਤੋਂ ਰੋਕ ਸਕੇ। ਇਹ ਕਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਬਸ ਤੁਸੀਂ ਜੇ ਅਪਣਾ ਲਈਆਂ ਤੇ ਤੁਹਾਨੂੰ ਲਾਈਫ ਦੇ ਵਿੱਚ ਸਕਸੈਸਫੁਲ ਹੋਣ ਤੋਂ ਕੋਈ ਰੋਕ ਹੀ ਨਹੀਂ ਸਕਦਾ। ਸੋ ਇੱਕ ਸ਼ਾਰਟ ਸਟੋਰੀ ਲੈ ਕੇ ਆਏ ਹਾਂ, ਬਹੁਤ ਇੰਟਰਸਟਿੰਗ, ਤੇ ਇਸ ਸ਼ਾਰਟ ਸਟੋਰੀ ਦੇ ਜ਼ਰੀਏ ਆਪਾਂ ਤੁਹਾਨੂੰ ਉਹ ਦੋ ਗੁਰਮੰਤਰ ਦਵਾਂਗੇ। ਦੋਨੋਂ ਜਿਹੜੇ ਗੁਰਮੰਤਰ ਨੇ ਉਹ ਸਟੋਰੀ ਦੇ ਵਿੱਚ ਹੀ ਨੇ। ਤੁਹਾਨੂੰ ਇਹ ਜਿਹੜੀ ਸ਼ਾਰਟ ਸਟੋਰੀ ਹੈ ਸੁਣ ਕੇ ਹੀ ਪਤਾ ਲੱਗ ਜਾਣਾ ਕਿ ਅਸੀਂ ਵੀ ਉਹ ਕਿਹੜੇ ਦੋ ਗੁਰਮੰਤਰ ਆ ਜਿਹੜੇ ਅਸੀਂ ਵੀ ਅਪਣਾਉਣੇ ਆ। ਠੀਕ ਹੈ ਜੀ। ਸੋ ਵੀਡੀਓ ਨੂੰ ਆਪਾਂ ਕਰਦੇ ਹਾਂ ਸ਼ੁਰੂ, ਤੁਹਾਡਾ ਬਹੁਤ ਟਾਈਮ ਨਾ ਲੈਂਦੇ ਹੋਏ। ਸੋ ਇੱਕ ਸਾਧੂ ਨਦੀ ਦੇ ਕਿਨਾਰੇ ਆਪਣਾ ਡੇਰਾ ਲਾ ਕੇ ਬੈਠਾ ਸੀ। ਉੱਥੇ ਉਹ ਧੂਣੀ ਲਗਾ ਕੇ ਸਾਰਾ ਦਿਨ ਬੈਠਾ ਰਹਿੰਦਾ ਤੇ ਵਿੱਚ-ਵਿੱਚ ਉੱਚੀ ਆਵਾਜ਼ ਵਿੱਚ ਬੋਲਦਾ, ਜੋ ਚਾਹੋਗੇ ਉਹੀ ਪਾਓਗੇ। ਉਸ ਰਸਤੇ ਤੋਂ ਗੁਜ਼ਰਨ ਵਾਲੇ ਲੋਕ ਉਸ ਨੂੰ ਪਾਗਲ ਸਮਝਦੇ ਸੀ। ਉਸ ਦੀਆਂ ਇਹ ਗੱਲਾਂ ਸੁਣ ਕੇ ਅਣਸੁਣਾ ਕਰ ਦਿੰਦੇ ਤੇ ਜੋ ਸੁਣਦੇ ਸੀ ਉਹ ਉੱਪਰ ਹੱਸਦੇ ਸੀ ਉਸ ਦੇ ਉੱਪਰ। ਇੱਕ ਦਿਨ ਇੱਕ ਬੇਰੋਜ਼ਗਾਰ ਨੌਜਵਾਨ ਉਸ ਰਸਤੇ ਤੋਂ ਲੰਘ ਰਿਹਾ ਸੀ। ਸਾਧੂ ਦੇ ਬੋਲਣ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਪਈ, ਜੋ ਚਾਹੋਗੇ ਉਹੀ ਪਾਓਗੇ, ਜੋ ਚਾਹੋਗੇ ਉਹੀ ਪਾਓਗੇ। ਇਹ ਵਾਕ ਸੁਣ ਕੇ ਉਹ ਨੌਜਵਾਨ ਉਹ ਸਾਧੂ ਕੋਲ ਆਇਆ ਤੇ ਉਹ ਸਾਧੂ ਨੂੰ ਪੁੱਛਣ ਲੱਗਿਆ ਕਿ ਬਾਬਾ, ਤੁਸੀਂ ਬਹੁਤ ਦੇਰ ਤੋਂ ਇਹ ਬੋਲ ਰਹੇ ਹੋ ਕਿ ਜੋ ਚਾਹੋਗੇ ਉਹੀ ਪਾਓਗੇ, ਕੀ ਤੁਸੀਂ ਵਾਕਈ ਉਹ ਚੀਜ਼ ਮੈਨੂੰ ਦੇ ਸਕਦੇ ਹੋ ਜੋ ਮੈਂ ਪਾਉਣਾ ਚਾਹੁੰਦਾ? ਸਾਧੂ ਬੋਲਿਆ, ਹਾਂ ਬੇਟਾ, ਪਰ ਪਹਿਲਾਂ ਤੂੰ ਮੈਨੂੰ ਇਹ ਤਾਂ ਦੱਸ ਕਿ ਤੂੰ ਪਾਉਣਾ ਕੀ ਚਾਹੁੰਦਾ? ਨੌਜਵਾਨ ਬੋਲਿਆ, ਬਾਬਾ, ਮੈਂ ਚਾਹੁੰਦਾ ਹਾਂ ਕਿ ਮੈਂ ਇੱਕ ਦਿਨ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣਾਂ, ਕੀ ਤੁਸੀਂ ਮੇਰੀ ਇਹ ਇੱਛਾ ਪੂਰੀ ਕਰ ਸਕਦੇ ਹੋ? ਤਾਂ ਸਾਧੂ ਬੋਲਿਆ, ਬਿਲਕੁਲ ਬੇਟਾ, ਮੈਂ ਤੈਨੂੰ ਇੱਕ ਹੀਰਾ ਤੇ ਇੱਕ ਮੋਤੀ ਦਿੰਦਾ ਹਾਂ, ਜਿਸ ਤੋਂ ਤੂੰ ਜਿੰਨੇ ਚਾਹੇ ਹੀਰੇ ਮੋਤੀ ਬਣਾ ਲੈਣਾ।
ਇਹ ਸਾਧੂ ਦੀ ਗੱਲ ਸੁਣ ਕੇ ਨੌਜਵਾਨ ਦੀਆਂ ਅੱਖਾਂ ਵਿੱਚ ਉਮੀਦ ਦੀ ਕਿਰਨ ਜਾਗ ਉੱਠੀ। ਫਿਰ ਉਸ ਸਾਧੂ ਨੇ ਨੌਜਵਾਨ ਨੂੰ ਆਪਣੀਆਂ ਦੋਨੋਂ ਹਥੇਲੀਆਂ ਅੱਗੇ ਵਧਾਉਣ ਲਈ ਕਿਹਾ। ਨੌਜਵਾਨ ਨੇ ਆਪਣੀਆਂ ਦੋਨੋਂ ਹਥੇਲੀਆਂ ਉਹ ਸਾਧੂ ਦੇ ਅੱਗੇ ਰੱਖ ਦਿੱਤੀਆਂ। ਸਾਧੂ ਨੇ ਪਹਿਲਾਂ ਉਸ ਦੀ ਇੱਕ ਹਥੇਲੀ ਉੱਪਰ ਆਪਣਾ ਹੱਥ ਰੱਖਿਆ ਤੇ ਬੋਲਿਆ, ਬੇਟਾ, ਇਸ ਦੁਨੀਆ ਦਾ ਸਭ ਤੋਂ ਅਨਮੋਲ ਹੀਰਾ ਇਸ ਨੂੰ ਸਮਾਂ ਕਹਿੰਦੇ ਨੇ। ਇਸ ਨੂੰ ਜ਼ੋਰ ਨਾਲ ਆਪਣੀ ਮੁੱਠੀ 'ਚ ਜਕੜ ਲੈ। ਇਸ ਦੇ ਦੁਆਰਾ ਤੂੰ ਜਿੰਨੇ ਹੀਰੇ ਚਾਹੇ ਬਣਾ ਲੈ, ਇਸ ਨੂੰ ਕਦੇ ਵੀ ਆਪਣੇ ਹੱਥ 'ਚੋਂ ਨਿਕਲਣ ਨਾ ਦੇਈਂ। ਫਿਰ ਸਾਧੂ ਨੇ ਆਪਣਾ ਦੂਸਰਾ ਹੱਥ ਨੌਜਵਾਨ ਦੀ ਦੂਸਰੀ ਹਥੇਲੀ ਉੱਪਰ ਰੱਖ ਕੇ ਕਿਹਾ, ਬੇਟਾ, ਇਹ ਦੁਨੀਆ ਦਾ ਸਭ ਤੋਂ ਕੀਮਤੀ ਮੋਤੀ ਹੈ, ਇਸ ਨੂੰ ਧੀਰਜ ਕਹਿੰਦੇ ਨੇ। ਜਦੋਂ ਕਿਸੇ ਕੰਮ ਵਿੱਚ ਸਮਾਂ ਲਗਾਉਣ ਦੇ ਬਾਅਦ ਵੀ ਤੈਨੂੰ ਮਨ ਚਾਹੇ ਨਤੀਜੇ ਪ੍ਰਾਪਤ ਨਾ ਹੋਣ, ਤਾਂ ਇਸ ਧੀਰਜ ਨਾਮ ਦੇ ਮੋਤੀ ਨੂੰ ਧਾਰਨ ਕਰ ਲੈਣਾ। ਜੇਕਰ ਇਹ ਮੋਤੀ ਤੇਰੇ ਕੋਲ ਹੈ ਤਾਂ ਤੂੰ ਦੁਨੀਆ ਵਿੱਚ ਜੋ ਚਾਹੇ ਉਹ ਹਾਸਲ ਕਰ। ਉਸ ਨੌਜਵਾਨ ਨੇ ਪੂਰੇ ਧਿਆਨ ਨਾਲ ਸਾਧੂ ਦੀ ਗੱਲ ਸੁਣੀ ਤੇ ਉਹ ਸਾਧੂ ਦਾ ਧੰਨਵਾਦ ਕਰਕੇ ਉੱਥੋਂ ਚਲਾ ਗਿਆ। ਉਸ ਨੂੰ ਸਫਲਤਾ ਪ੍ਰਾਪਤੀ ਦੇ 2 ਗੁਰਮੰਤਰ ਮਿਲ ਗਏ ਸੀ। ਉਸਨੇ ਮਿੱਥ ਲਿਆ ਸੀ ਕਿ ਉਹ ਕਦੇ ਵੀ ਆਪਣਾ ਸਮਾਂ ਵਿਅਰਥ ਨਹੀਂ ਲੰਘਾਵੇਗਾ ਤੇ ਹਮੇਸ਼ਾ ਧੀਰਜ ਤੋਂ ਕੰਮ ਲਵੇਗਾ। ਕੁਝ ਸਮੇਂ ਦੇ ਬਾਅਦ ਉਸਨੇ ਆਪਣੇ ਇਲਾਕੇ ਵਿੱਚ ਹੀਰਿਆਂ ਦੇ ਬਹੁਤ ਹੀ ਵੱਡੇ ਵਪਾਰੀ ਕੋਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੁਝ ਸਾਲਾਂ ਤੱਕ ਉਹ ਦਿਲ ਲਗਾ ਕੇ ਉਸ ਵਪਾਰੀ ਦਾ ਹਰ ਗੁਣ ਸਿੱਖਦਾ ਰਿਹਾ ਤੇ ਇੱਕ ਦਿਨ ਆਪਣੀ ਮਿਹਨਤ ਤੇ ਲਗਨ ਦੇ ਨਾਲ ਆਪਣਾ ਸੁਪਨਾ ਸਾਕਾਰ ਕਰਦੇ ਹੋਏ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣ ਗਿਆ। ਇਸ ਕਹਾਣੀ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਟੀਚੇ ਦੀ ਪ੍ਰਾਪਤੀ ਦੇ ਲਈ ਸਦਾ ਸਮੇਂ ਤੇ ਧੀਰਜ ਨਾਮ ਦੇ ਹੀਰੇ ਮੋਤੀ ਆਪਣੇ ਨਾਲ ਰੱਖੋ। ਆਪਣਾ ਸਮਾਂ ਕਦੇ ਵੀ ਵਿਅਰਥ ਨਾ ਜਾਣ ਦਿਓ ਤੇ ਔਖੇ ਸਮੇਂ ਵਿੱਚ ਧੀਰਜ ਰੱਖੋ, ਸਫਲਤਾ ਜ਼ਰੂਰ ਪ੍ਰਾਪਤ ਹੋਵੇਗੀ। ਤੇ ਇਹੀ ਰਿਐਲਿਟੀ ਹੈ ਜੀ। ਜਦੋਂ ਆਪਾਂ ਕਿਸੇ ਵੀ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਾਂ ਨੂੰ ਪਹਿਲੀ ਵਾਰ 'ਚ ਉਹਦੇ 'ਚ ਕਦੀ ਵੀ ਸਫਲਤਾ ਨਹੀਂ ਮਿਲੇਗੀ। ਜੇ ਕਿਤੇ ਤੁਹਾਨੂੰ ਸਬੱਬੀ ਕਿਤੇ ਰੱਬ ਵੱਲੋਂ ਸਫਲਤਾ ਮਿਲ ਜਵੇ ਤੇ ਉਹ ਤੁਹਾਡੇ ਬਹੁਤ ਕੋਈ ਚੰਗੇ ਕਰਮ ਨੇ।
ਪਰ ਮੋਸਟਲੀ ਇਹੀ ਦੇਖਿਆ ਜਾਂਦਾ, ਕਿਉਂਕਿ ਕਹਿੰਦੇ ਹੁੰਦੇ ਆ ਕੋਈ ਵੀ ਮਾਂ ਦੇ ਢਿੱਡ ਤੋਂ ਸਿੱਖ ਕੇ ਕੁਝ ਨਹੀਂ ਆਉਂਦਾ। ਆਪਾਂ ਦੁਨੀਆ ਤੇ ਆ ਕੇ, ਦੁਨੀਆ 'ਚ ਰਹਿ ਕੇ ਸਾਰਾ ਕੁਝ ਸਿੱਖਦੇ ਹਾਂ ਤੇ ਆਪਣੇ ਆਪ ਨੂੰ ਇੱਕ ਸਫਲ ਇਨਸਾਨ ਬਣਾਉਂਦੇ ਹਾਂ, ਉਹ ਵੀ ਦੁਨੀਆ ਤੇ ਰਹਿ ਕੇ। ਤੇ ਸਫਲ ਇਨਸਾਨ ਬਣਨ ਦੇ ਲਈ ਤੁਸੀਂ ਜਿੰਨੇ ਮਰਜ਼ੀ ਸਫਲ ਇਨਸਾਨ ਦੇਖ ਲਓ, ਜਿਹੜੀ ਆਪਣੀ ਲਾਈਫ ਦੇ ਵਿੱਚ ਇਸ ਵਾਰ ਟੌਪ ਤੇ ਨੇ ਇਸ ਟਾਈਮ, ਤੁਸੀਂ ਉਹਨਾਂ ਦੀ ਲਾਈਫ ਨੂੰ ਥੋੜਾ ਪਿੱਛੇ ਜਾ ਕੇ ਇੱਕ ਵਾਰੀ ਸਟੱਡੀ ਕਰੋ। ਉਹ ਹਮੇਸ਼ਾ ਗਰੀਬੀ 'ਚੋਂ ਉੱਠੇ ਹੋਣਗੇ, ਸਟਰਗਲ ਕੀਤਾ ਹੋਊਗਾ, ਉਹਨਾਂ ਨੇ ਧੀਰਜ ਰੱਖਿਆ ਤੇ ਉਹਨਾਂ ਨੇ ਸਮੇਂ ਦੀ ਵੇਟ ਕੀਤੀ, ਉਹਨਾਂ ਨੇ ਮਿਹਨਤ ਕੀਤੀ, ਸਮੇਂ ਦੀ ਵੇਟ ਕੀਤੀ ਤੇ ਨਾਲ ਦੀ ਨਾਲ ਧੀਰਜ ਰੱਖਿਆ। ਧੀਰਜ ਰੱਖਣਾ ਬਹੁਤ ਜ਼ਰੂਰੀ ਹੁੰਦਾ ਜੀ। ਜੇ ਤੁਸੀਂ ਧੀਰਜ ਨਹੀਂ ਰੱਖਦੇ, ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਦੀ ਜਿਹੜੀ ਨਿਊ ਜਨਰੇਸ਼ਨ ਆ, ਉਹਨਾਂ ਨੂੰ ਹੁੰਦਾ ਵਾ ਕਿ ਚੁਟਕੀਆਂ 'ਚ ਕੰਮ ਹੋ ਜਾਵੇ, ਕਿ ਅਸੀਂ ਚੁਟਕੀਆਂ, ਅਸੀਂ ਦਿਨਾਂ ਦੇ ਵਿੱਚ ਅਸੀਂ ਅਮੀਰ ਬਣ ਜਾਈਏ, ਜੋ ਕਿ ਬਿਲਕੁਲ ਵੀ ਇੰਪੋਸੀਬਲ ਆ। ਕਿਉਂਕਿ ਜਦੋਂ ਆਪਾਂ ਮਿਹਨਤ ਦੇ ਨਾਲ, ਆਪਾਂ ਆਪਣੇ ਸਮੇਂ ਦੇ ਅਕੋਰਡਿੰਗ ਆਪਾਂ ਧੀਰਜ ਰੱਖ ਕੇ ਅੱਗੇ ਵਧਦੇ ਹਾਂ, ਉਹ ਜਿਹੜੀ ਤੁਹਾਡੀ ਸਫਲਤਾ ਉਹ ਲੌਂਗ ਟਾਈਮ ਚੱਲਦੀ ਆ। ਤੇ ਜਿਹੜਾ ਸ਼ਾਰਟਕਟ ਤਰੀਕੇ ਨਾਲ ਜੋ ਵੀ ਬੰਦਾ ਸਫਲ ਹੁੰਦਾ, ਉਹ ਕੁਝ ਦਿਨਾਂ ਲਈ ਸਫਲ ਹੁੰਦਾ। ਇਦਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਤੁਹਾਡੇ ਅੱਗੇ ਨੇ, ਜਿਹੜੇ ਸ਼ਾਰਟਕਟ ਰਾਹੀਂ ਸਫਲ ਹੋਏ ਤੇ ਬਿਲਕੁਲ ਉਹ ਉਹਨਾਂ ਦੀ ਫਿਰ ਉਹ ਗੇਂਦ ਵਾਲਾ ਕੰਮ ਹੁੰਦਾ, ਇੱਕਦਮ ਉੱਪਰ ਉਛਲਦੀ ਆ ਫਿਰ ਨੀਚੇ, ਠੀਕ ਹੈ ਜੀ। ਪਰ ਤੁਸੀਂ ਲੌਂਗ ਟਾਈਮ ਲਈ, ਤੁਸੀਂ ਲਾਈਫ ਟਾਈਮ ਲਈ ਆਪਣੀ ਜਿਹੜੀ ਸਫਲਤਾ ਵਾ ਉਹ ਹਾਸਲ ਕਰਨੀ ਆ, ਉਸ ਲਈ ਤੁਹਾਨੂੰ ਮਿਹਨਤ ਕਰਨੀ ਪਵੇਗੀ, ਸਮਾਂ ਸਾਂਭਣਾ ਪਊਗਾ। ਸਮਾਂ ਸਾਂਭਣਾ ਬਹੁਤ ਜ਼ਰੂਰੀ ਆ ਜੀ, ਕਿਉਂਕਿ ਸਮਾਂ ਹੀ ਬਹੁਤ ਬਲਵਾਨ ਚੀਜ਼ ਆ। ਕਿਉਂਕਿ ਸਮਾਂ, ਜੇ ਤੁਸੀਂ ਅੱਜ ਆਪਣਾ ਸਟੂਡੈਂਟ ਲਾਈਫ ਆ ਤੁਹਾਡੀ, ਜੇ ਤੁਸੀਂ ਅੱਜ ਦਾ ਸਮਾਂ ਆਪਣਾ ਸਹੀ ਢੰਗ ਨਾਲ ਯੂਜ਼ ਕਰੋਗੇ ਤੇ ਆਉਣ ਵਾਲਾ ਜਿਹੜਾ ਤੁਹਾਡਾ ਫਿਊਚਰ ਆ ਉਹ ਬਹੁਤ ਬ੍ਰਾਈਟ ਹੋਊਗਾ। ਤੇ ਨਾਲ ਦੀ ਨਾਲ ਜਿਹੜਾ ਧੀਰਜ ਆ ਉਹ ਵੀ ਰੱਖਣਾ ਜ਼ਰੂਰੀ ਆ ਕਿਸੇ ਵੀ ਕੰਮ ਦੇ ਵਿੱਚ, ਠੀਕ ਹੈ ਜੀ। ਆਪਣੀ ਵਾਰੀ ਦੀ ਹਮੇਸ਼ਾ ਵੇਟ ਕਰੋ। ਕਦੀ ਵੀ ਤੁਸੀਂ ਇਹ ਨਹੀਂ ਸੋਚਣਾ ਕਿ ਮੈਂ ਤਾਂ ਬਹੁਤ ਦੇਰ ਤੋਂ ਮਿਹਨਤ ਕਰ ਰਿਹਾ ਵਾਂ ਜਾਂ ਮੈਂ ਮਿਹਨਤ ਕਰ ਰਹੀ ਹਾਂ, ਮੈਨੂੰ ਤਾਂ ਕੁਝ ਮਿਲਿਆ ਨਹੀਂ, ਮੈਨੂੰ 2 ਸਾਲ ਹੋ ਗਏ ਲੱਗਿਆਂ ਨੂੰ ਇਸ ਕੰਮ ਦੇ ਵਿੱਚ। ਕੋਈ ਵੀ ਤੁਸੀਂ ਕੰਮ ਆਪਣਾ ਕਰ ਰਹੇ ਹੋ, ਤੁਸੀਂ ਆਪਣੇ ਅਕੋਰਡਿੰਗ ਲਓ। ਤੇ ਮੈਂ ਤਾਂ ਹੁਣ ਹਨਾ, ਤੁਸੀਂ ਉਹ ਤੋਂ ਮੂਵ ਔਨ ਕਰ ਜੋ ਕਿ ਨਹੀਂ ਮੇਰੇ ਕੋਲ ਨਹੀਂ ਹੋਣਾ, ਪਰ ਪਲੀਜ਼ ਸਮੇਂ ਦੀ ਵੇਟ ਕਰੋ। ਜੇ ਤੁਸੀਂ ਕੋਈ ਕੰਮ ਕਰ ਰਹੇ ਹੋ ਨਾ, it means ਉਹ ਪਰਮਾਤਮਾ ਕਰਵਾ ਰਿਹਾ ਤੁਹਾਡੇ ਕੋਲ, ਉਹ ਫਿਊਚਰ ਵਿੱਚ ਤੁਹਾਡੇ ਲਈ ਉਹਦਾ ਸਕੋਪ ਹੈ, ਤੁਸੀਂ ਤਾਂ ਹੀ ਕਰ ਰਹੇ ਹੋ, ਠੀਕ ਹੈ ਜੀ। ਉਹਦੇ ਬਿਨਾਂ ਪੱਤਾ ਨਹੀਂ ਹਿਲਦਾ ਉਸ ਪਰਮਾਤਮਾ ਬਿਨਾਂ। ਜੇ ਤੁਹਾਡੇ ਦਿਮਾਗ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੰਮ ਕਰ ਰਹੇ ਹੋ ਜਾਂ ਕੋਈ ਤੁਹਾਨੂੰ ਆਪਣੇ ਫਿਊਚਰ ਨੂੰ ਲੈ ਕੇ ਕੋਈ ਵੀ ਪਲੈਨਿੰਗ ਹੈ, ਉਹ ਪਲੈਨਿੰਗ ਵੀ ਪਰਮਾਤਮਾ ਉਹ ਲਿਖੀ ਗਈ ਹੈ ਤੁਹਾਡੀ ਪਲੈਨਿੰਗ, ਉਹ ਤੁਸੀਂ ਇਨ ਫਿਊਚਰ ਜਾ ਕੇ ਬਣਨਾ, ਉਹ ਤਾਂ ਹੀ ਤੁਹਾਡੇ ਮਾਈਂਡ 'ਚ ਆਇਆ।
ਠੀਕ ਹੈ ਜੀ। ਹਰ ਕੋਈ ਸਿੰਗਰ ਨਹੀਂ, ਹਰ ਕੋਈ ਕ੍ਰਿਕਟਰ ਨਹੀਂ, ਹਰ ਕੋਈ ਸਪੋਰਟਸਮੈਨ ਨਹੀਂ ਬਣਦਾ, ਹਰ ਕੋਈ ਐਕਟਰ ਨਹੀਂ ਬਣਦਾ, ਹਰ ਕੋਈ ਬਿਜ਼ਨਸਮੈਨ ਨਹੀਂ ਬਣਦਾ। ਜਿਹਦੀ ਲਾਈਫ ਦੇ ਵਿੱਚ ਜੋ ਲਿਖਿਆ ਹੁੰਦਾ, ਉਹ ਜੋ ਉਹਨੇ ਬਣਨਾ ਹੁੰਦਾ, ਪਰਮਾਤਮਾ ਵੀ ਉਹੀ ਸੋਚ ਉਹਦੇ ਅੰਦਰ ਉਤਪੰਨ ਕਰਦਾ ਆ, ਉਹਦੇ ਦਿਮਾਗ ਦੇ ਵਿੱਚ। ਬਸ ਆਪਾਂ ਨੂੰ ਉਸ ਤੇ ਕੰਮ ਕਰਨਾ ਪੈਂਦਾ, ਆਪਾਂ ਨੂੰ ਮਿਹਨਤ ਕਰਨੀ ਪੈਂਦੀ ਆ। ਫਿਰ ਦੇਖਿਓ ਤੁਹਾਨੂੰ ਜਿਹੜੇ ਰਿਜ਼ਲਟ ਮਿਲਣਗੇ ਨਾ, ਉਹ ਤੁਹਾਡੀ ਸੋਚ ਤੋਂ ਪਰੇ ਹੋਣਗੇ। ਫਿਰ ਉਹ ਦੇਖਦੇ ਹੁੰਦੇ ਆ, ਦੁਨੀਆ ਦੇਖਦੀ ਹੁੰਦੀ ਆ ਖੜ ਕੇ, ਜਦੋਂ ਆਪਾਂ ਸਫਲ ਹੋ ਜਾਂਦੇ ਆ। ਪਰਮਾਤਮਾ ਨੇ ਹਰ ਇੱਕ ਦਾ ਟੀਚਾ, ਤੁਸੀਂ ਲਾਈਫ 'ਚ ਕੀ ਬਣਨਾ, ਉਹ ਹਰ ਇੱਕ ਦਾ ਤੈਅ ਆ, ਪਰ ਉਹ ਹਾਸਲ ਆਪਾਂ ਕਰਨਾ। ਜੇ ਤੁਸੀਂ ਕਹੋਗੇ ਤੁਹਾਨੂੰ ਪਰੋਸੀ ਪਰਾਈ ਥਾਲੀ ਮਿਲ ਜਵੇ, ਉਹ ਕਦੀ ਨਹੀਂ ਮਿਲਦੀ ਜੀ, ਕਿਸੇ ਨੂੰ ਨਹੀਂ ਮਿਲਦੀ। ਤੇ ਜਿਹੜੇ ਆਪਣੇ ਸਭ ਤੋਂ ਤੁਸੀਂ ਅੰਬਾਨੀ ਨੂੰ ਕੌਣ ਨਹੀਂ ਜਾਣਦਾ? ਤੁਸੀਂ ਅੰਬਾਨੀਆਂ ਦੀ ਲਾਈਫ ਨੂੰ, ਉਹਨਾਂ ਦੀ ਸਟੱਡੀ ਕਰੋ, ਉਹਨਾਂ ਦੀ ਲਾਈਫ ਤੇ ਉਹਨਾਂ ਦੇ ਤੁਸੀਂ ਜਾ ਕੇ ਗੂਗਲ ਤੇ ਤੁਹਾਨੂੰ ਹਰ ਥਾਂ ਮਿਲ ਜੂਗੀ। ਦੇਖੋ ਉਹਨਾਂ ਨੇ ਕਿੰਨੀ ਸਟੱਡੀ ਕੀਤੀ ਆ, ਉਹਨਾਂ ਨੇ ਕਿੰਨੀ ਗਰੀਬੀ ਦੇ ਵਿੱਚੋਂ ਉੱਠ ਕੇ ਤੇ ਆਪਣੇ ਬਿਜ਼ਨਸ ਨੂੰ ਕਿਹੜੀਆਂ ਬੁਲੰਦੀਆਂ ਤੇ ਲੈ ਕੇ ਗਏ। ਜੇ ਕੋਈ ਬੰਦਾ ਕਵੇ ਕਿ ਮੈਂ ਗਰੀਬ ਆ, ਮੈਂ ਕੁਝ ਕਰ ਨਹੀਂ ਸਕਦਾ, ਮੇਰੇ ਕੋਲ ਪੈਸੇ ਨਹੀਂ, ਇਹ ਐਕਸਕਿਊਜ਼ ਕਰਨੇ ਬੰਦ ਕਰੋ, ਐਕਸਕਿਊਜ਼ ਜਿਹੜੇ ਬੰਦ ਕਰੋ ਜੀ ਇਹ, ਕਿਉਂਕਿ ਜਿਹੜੇ ਅੱਜ ਟੌਪ ਦੇ ਬਿਜ਼ਨਸਮੈਨ ਬਣ ਚੁੱਕੇ ਆ, ਉਹਨਾਂ ਨੇ ਜ਼ੀਰੋ ਤੋਂ ਸ਼ੁਰੂਆਤ ਕੀਤੀ ਸੀ, ਉਹਨਾਂ ਦਾ ਬੈਂਕ ਅਕਾਊਂਟ ਜ਼ੀਰੋ ਸੀ। ਸੋ ਇਸ ਐਕਸਕਿਊਜ਼ ਦੇ ਨਾਲ ਨਾ ਚੱਲੋ ਕਿ ਹਾਂ ਕਿ ਸਾਡੇ ਕੋਲ ਪੈਸਾ ਨਹੀਂ, ਅਸੀਂ ਇਦਾਂ ਨਹੀਂ ਕਰ ਸਕਦੇ, ਕਿਉਂਕਿ ਜਿਹੜੀ ਤੁਹਾਡੀ ਅੰਦਰਲੀ will power ਆ, ਉਹ ਸਟਰੋਂਗ ਹੋਣੀ ਚਾਹੀਦੀ ਆ। ਠੀਕ ਹੈ ਜੀ। ਤੁਹਾਡੀ will power strong ਆ, ਤੁਹਾਡੇ ਇਰਾਦੇ ਮਜ਼ਬੂਤ ਨੇ, ਤੁਸੀਂ ਸਮੇਂ ਦੇ ਪਾਬੰਦ ਹੋ, ਤੁਸੀਂ ਧੀਰਜ ਰੱਖ ਰਹੇ ਹੋ, ਤੁਹਾਨੂੰ ਦੁਨੀਆ ਦੀ ਕੋਈ ਸ਼ੈ ਨਹੀਂ ਜਿਹੜੀ ਟੌਪ ਤੇ ਜਾਣ ਤੋਂ ਰੋਕ ਸਕੇ। ਪੈਸਾ ਮਨੁੱਖ ਨੇ ਬਣਾਇਆ, ਠੀਕ ਹੈ ਜੀ। ਜਿਹੜਾ ਪੈਸਾ ਆ ਨਾ, ਜਿਹੜਾ ਰੁਪਈਆ, ਜਿਹੜਾ ਜਦੋਂ ਉਹਦਾ ਅਵਿਸ਼ਕਾਰ ਹੋਇਆ, ਉਹ ਇੱਕ ਮਨੁੱਖ ਨੇ ਕੀਤਾ ਸੀ, ਠੀਕ ਹੈ ਜੀ। ਤੇ ਇਸ ਕਰਕੇ ਤੁਸੀਂ ਇਹ ਕਦੀ ਨਹੀਂ ਸੋਚਣਾ ਕਿ ਪੈਸਾ ਹੋਊਗਾ ਤਾਂ ਮੈਂ ਕੁਝ ਬਣੂ। ਸੋ ਇਸ ਕਰਕੇ ਇਹ ਕਦੀ ਨਹੀਂ ਸੋਚਣਾ ਕਿ ਸਾਡੇ ਕੋਲ ਜੇ ਪੈਸਾ ਹੋਊਗਾ ਅਸੀਂ ਤਾਂ ਕੁਝ ਕਰ ਸਕਦੇ ਹਾਂ। ਤੁਸੀਂ ਆਪਣੀ ਮਿਹਨਤ ਦੇ ਨਾਲ ਪੈਸੇ ਨੂੰ ਖੁਦ ਕ੍ਰੀਏਟ ਕਰੋ, ਠੀਕ ਹੈ ਜੀ। ਸੋ ਇਹ ਸੀਗੀ ਅੱਜ ਦੀ ਵੀਡੀਓ। ਜਿਹੜੇ 2 ਗੁਰਮੰਤਰ ਨੇ, ਕਿਹੜੇ ਨੇ, ਅਸੀਂ ਤੁਹਾਨੂੰ ਦੱਸ ਚੁੱਕੇ ਹਾਂ, ਇੱਕ ਸਮਾਂ ਤੇ ਇੱਕ ਧੀਰਜ। ਸਮਾਂ ਸਾਂਭੋ ਤੇ ਧੀਰਜ ਰੱਖੋ ਤੇ ਆਪਣੀ ਮਿਹਨਤ ਕਰੋ ਤਾਂ ਕਿ ਜਿਹੜੀ ਸਫਲਤਾ ਉਹ ਤੁਹਾਡੇ ਕਦਮਾਂ 'ਚ ਆ ਸਕੇ, ਠੀਕ ਹੈ ਜੀ। ਸੋ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸਣਾ, ਤੇ ਜੇ ਵੀਡੀਓ ਵਧੀਆ ਲੱਗੀ ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਲਾਈਕ ਵੀ ਕਰ ਦੇਣਾ ਵੀਡੀਓ ਨੂੰ, ਤੇ ਨਾਲ ਦੀ ਨਾਲ ਜੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਜਾਣਾ ਤੇ ਕਮੈਂਟ ਜਰੂਰ ਕਰਕੇ ਦੱਸਣਾ, ਠੀਕ ਹੈ ਜੀ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ ਕੋਈ ਨਵਾਂ ਟੌਪਿਕ ਲੈ ਕੇ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।